ਐ ਕਰ ਤੰਬੂਆ, ਆ ਘਰ ਵਿੱਚ ਵਗ ਚੱਲਦੇ ਆ ਅਗਲੇ ਚ। ਤੂੰ ਇੱਥੇ ਹੁਣ ਪਕਾਈ ਕੱਟ ਮਾਰੀ। ਉਹ ਪਿੱਛੇ ਬੀਬੀ ਅਰਖ ਗਈ ਸੀਗੀ।
ਚੰਗਾ।
ਆ ਖੜਕਾ ਕੁੰਡਾ ਇਹਨਾਂ ਦਾ।
ਉਹ ਭਾਈ, ਗੇਟ ਤਾਂ ਖੋਲੋ ਤੇ ਆਪੇ ਅੰਦਰ ਆ ਜਾਈਏ।
ਐ ਕਰ ਤੰਬੂਆ, ਤੂੰ ਅੰਦਰ ਹੀ ਵਗ ਚੱਲ, ਗੇਟ ਤਾਂ ਖੁੱਲ੍ਹਾ ਹੀ। ਚੱਲ ਤੰਬੂਆ, ਦੇਖ ਲੈ ਅੰਦਰ ਕੋਈ, ਬੋਲ ਬਾਲ ਮਾਰ ਲੈ, ਮਾੜੀ ਜਿਹੀ ਆਵਾਜ਼ ਮਾਰ ਲਿਆ ਕਰ, ਸਿੱਧੇ ਹੀ ਨਾ ਵਿਹੜੇ ਚ ਜਾਇਆ ਕਰ ਅਗਲੇ ਦੇ।
ਆਓ ਦਾਣਾ ਜਾ ਸੁੱਤਾ ਪਿਆ ਹੈ ਮੰਜੇ ਤੇ, ਇਹਦਾ ਮੈਂ ਖੜਕਾਉਣਾ ਮੰਜਾ। ਓਏ ਉੱਠ ਬੱਚਾ।
ਆ ਦਾਣਾ ਜਿਹਾ ਸੁੱਤਾ ਪਿਆ ਤੰਬੂਆ ਇਹ।
ਕਿੱਥੋਂ ਆ ਗਏ ਬੇਲੜ ਜੇ?
ਓਏ ਐ ਨਹੀਂ ਬੋਲੀਦਾ ਹੁੰਦਾ ਬੱਚਾ, ਅਸੀਂ ਪਹਾੜਾਂ ਤੋਂ ਆਏ ਆ।
ਪਹਾੜੇ ਨੂੰ ਤੁਸੀਂ ਸ਼ਿਮਲਾ ਤੋਂ ਆਏ ਹੋ।
ਤੂੰ ਨਾਥਾਂ ਨੂੰ ਪੁੱਠਾ ਨਾ ਬੋਲ ਦਾਣਿਆ।
ਐਡਾ ਘੈਂਟ ਸੁਪਨਾ ਆਈ ਜਾਂਦਾ, ਸਾਰਾ ਪਾਣੀ ਫੇਰਤਾ।
ਓਏ ਐਡੀ ਉਮਰ 'ਚ ਸੁਪਨੇ ਨਹੀਂ ਦੇਖੀਦੇ ਹੁੰਦੇ, ਤੇਰੇ ਵਰਗਿਆਂ ਨੂੰ ਫਿਰ ਸੁਪਨਾ ਦੋਸ਼ ਹੋਣ ਲੱਗ ਜਾਂਦਾ।
ਤੂੰ ਇੱਕ ਗਲਾਸ ਦੁੱਧ ਦਾ ਦੇ ਦੇ ਨਾਥਾਂ ਨੂੰ, ਤੜਕੀ ਦੇ ਨਾਥ ਭੁੱਖੇ ਫਿਰਦੇ ਆ, ਘੁੱਟ ਚਾਹ ਦੀ ਬਣਾਉਣੀ।
ਚੱਲ ਬੂਰੀ ਬੰਨ ਕੇ ਗਏ ਸੀ ਉਰੇ।
ਦਾਣਿਆ, ਤੂੰ ਐ ਕਿਉਂ ਬੁਰਕ ਬੁਰਕ ਕੇ ਪੈਣਾ? ਤੂੰ ਖੈਰ ਪਾਉਣੀ ਏ ਪਾ ਦੇ, ਤੂੰ ਨਾਥਾਂ ਨੂੰ ਪੁੱਠਾ ਨਾ ਬੋਲ।
ਚਾਹ ਤਾਂ ਪਿਆ ਲੈਣੇ ਹੋ, ਤੁਸੀਂ ਬੀਨ ਵਜਾ ਲੈਣੇ ਹੋ।
ਓਏ ਸਾਡੇ ਕੋਲ ਤਾਂ ਬੀਣ ਹੈ ਨਹੀਂ, ਜੇ ਤੁਹਾਡੇ ਘਰੇ ਹੈਗੀ ਐ ਤੇ ਵਜਾ ਦਿੰਨੇ ਆ।
ਓਏ ਤੰਬੂਆ, ਤੂੰ ਥੋੜਾ ਜਿਹਾ ਨਾ ਦੇਖ ਕੇ ਬੋਲਿਆ ਕਰ, ਇਹ ਜਵਾਕ ਹੈਗਾ।
ਉਹ ਮੈਂ ਬੀਣ ਹੀ ਪੁੱਛਣ ਡਿਆ, ਤੂੰ ਗਲਤ ਫੀਲਿੰਗ ਕੱਟ ਲਿਆ ਤਾਂ।
ਗਲਤ ਫੀਲਿੰਗ ਵਾਲੀ ਗੱਲ ਨਹੀਂ ਤੰਬੂਆ, ਪਤਾ ਕੀ ਚੱਕਰ ਹੈ, ਆਪਾਂ ਮੰਗ ਤੰਗ ਕੇ ਖਾਣ ਵਾਲੇ ਬੰਦੇ ਆ।
ਹਾਂ, ਇਹ ਤਾਂ ਹੈ। ਉਹ
ਇਹ ਥੋੜਾ ਜਿਹਾ ਹਿਸਾਬ ਨਾਲ ਬੋਲਿਆ ਕਰ ਤੂੰ।
ਇਹਦੇ ਮੱਥੇ ਦੀ ਤਕਦੀਰ ਬਹੁਤ ਤੇਜ਼ ਹੈ।
ਲੈ ਇਹ ਕਰਦਾ ਤੰਬੂਆ, ਮੇਰੀ ਗੱਲ ਸੁਣ ਲੈ, ਮੈਂ ਦੇਖਦਾ ਇਹਦਾ ਹੱਥ। ਐ ਐ ਕਰ ਪੁੱਤ, ਇਹ ਨਾਥਾਂ ਦੀ ਬਗਲੀ ਤੂੰ ਤਾਂ ਹੀ ਰੱਖ ਲੈ, ਥੱਲੇ ਲਿਬੜ ਜੂਗੀ। ਤੇ ਆ ਬੇਟਾ ਤੇਰਾ ਹੱਥ ਦਿਖਾ ਦੇ ਮੈਨੂੰ।
ਓਏ ਹੋਏ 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 ਹੋਏ।
ਉਹ ਘਰ ਵਾਲੀ ਤਾਂ ਤੇਰੇ ਬਹੁਤ ਸੋਹਣੀ ਲਿਖੀ ਹੋਈ ਹੈ ਕਰਮਾਂ ਦੇ ਵਿੱਚ, ਚੰਗੇ ਘਰ ਵਿਆਹਿਆ ਜਾਏਗਾ।
ਆ ਖੜ ਜਾ, ਖੜ ਜਾ, ਆ ਥੋੜੀ ਜੀ ਹੈਂਡ ਪ੍ਰੈਕਟਿਸ ਲੱਗਦਾ ਚੱਲ ਗਈ ਹੈ, ਆ ਬੰਦ ਕਰਨੀ ਪੈਣੀ ਹੈ,
ਇਹਨੂੰ ਫਿਰ ਆਪਾਂ ਇਹ ਕਰਦੇ ਆ, ਭਸਮਾ ਦੇ ਦਿੰਨੇ ਆ।
ਜਮਾਂ ਹੀ ਠੰਡਾ ਹੋ ਜਾਵੇ।
ਹਾਂ, ਇਹਦੀ ਹਲੇ ਉਮਰ ਨਹੀਂ ਨਾ ਹੈਗੀ, ਕੱਚੀ ਉਮਰ ਦਾ ਹੈ।
ਸਾਡੇ ਘਰ ਸੱਪ ਆਉਂਦਾ, ਫੜ ਲਓਗੇ?
ਉਹ ਐਂ ਦੱਸ, ਉਹ ਮੇਲ ਹੈ ਕਿ ਫੀਮੇਲ ਹੈ?
ਤੂੰ ਸਾਲੇ ਰਿਸ਼ਤਾ ਕਰਾਉਣਾ।
ਉਹ ਤੂੰ ਭਗਤਾ ਠੰਡਾ ਰਿਹਾ ਕਰ, ਉਲਟ ਨਾ ਬੋਲਿਆ ਕਰ ਸਾਨੂੰ। ਇਹ ਗੱਲ ਪਤਾ ਕਿੱਧਰ ਨੂੰ ਜਾਂਦੀ ਹੈ? ਇਹ
ਇਹ ਇੱਧਰ ਨੂੰ ਜਾਂਦੀ ਹੈ। ਤੂੰ ਬੱਚਾ ਐਂ ਦੱਸ, ਸੱਪ ਕਿੰਨੇ ਵਜੇ ਰਾਤ ਨੂੰ ਘਰੇ ਤੁਹਾਡੇ ਆਉਂਦਾ?
ਰਾਤ ਨੂੰ ਆਉਂਦਾ, ਖੁੱਡ 'ਚ ਵੜ ਜਾਂਦਾ।
ਖੁੱਡ ਮੇਲ ਦੀ ਹੈ ਕਿ ਫੀਮੇਲ ਦੀ ਹੈ?
ਖੁੱਡ ਚੂਹੇ ਦੀ ਹੈ ਜਾਂ ਚੂਹੀ ਦੀ ਹੈ?
ਤੁਸੀਂ ਖੁੱਡ ਤੋਂ ਕੀ ਲੈਣਾ, ਸੱਪ ਹੀ ਫੜਨਾ ਗਾ।
ਓਏ ਉਹਦੇ ਤੋਂ ਪੁੱਤਰ ਪਤਾ ਲੱਗ ਜਾਂਦਾ ਵੀ ਸੱਪ ਮੇਲ ਹੈ ਕਿ ਫੀਮੇਲ ਹੈ।
ਜੇ ਤਾਂ ਉਹ ਚੂਹੇ ਦੀ ਖੁੱਡ 'ਚ ਵੜਦਾ ਹੋਇਆ ਫਿਰ ਤਾਂ ਸਮਝੋ ਮੇਲ ਹੈ, ਜੇ ਉਹ ਚੂਹੀ ਦੀ ਖੁੱਡ 'ਚ ਵੜਦਾ ਹੋਇਆ ਫਿਰ ਸਮਝੋ ਫੀਮੇਲ ਹੈ। ਇਹ ਜਿਹੜੀ ਨਾਗਣ ਹੁੰਦੀ ਹੈ ਗਲ ਪੈ ਜਾਂਦੀ ਹੈ। ਨਾਗਣਾਂ ਕੀਲਣੀਆਂ ਬਹੁਤ ਔਖੀਆਂ ਨੇ। ਜੇ ਨਾਗਣ ਕੀਲਣ ਜੋਗੇ ਹੁੰਦੇ ਤਾਂ ਕੋਈ ਜਨਾਨੀ ਕੀਲ ਕੇ ਵਿਆਹ ਨਾ ਕਰਾ ਲੈਂਦੇ। ਉਸਤਾਦ ਵੀ ਛੜਾ ਤੇ ਮੈਂ ਵੀ ਛੜਾ, ਲੰਬੂ ਵੀ ਛੜਾ ਤੇ ਤੰਬੂ ਵੀ ਛੜਾ।
ਬਾਹਲੀਆਂ ਗੱਲਾਂ ਨਾ ਕਰੋ, ਸੱਪ ਫੜੋ।
ਓਏ ਸਾਡੇ ਕੋਲੇ ਬੀਣ ਹੈ ਨਹੀਂ।
ਫਿਰ ਤੁਸੀਂ ਭੈਣ ਬਣਾਉਂਦੇ ਫਿਰਦੇ ਹੋ।
ਬਾਲਾ ਤੱਤਾ ਬੋਲਦਾ ਤੰਬੂਆ, ਇਹ ਬਾਲਾ ਤੱਤਾ ਬੋਲਦਾ, ਇਹ ਕਿਹੜੀ ਚਾਹ ਪਿਆਊਗਾ ਆਪਾਂ ਨੂੰ? ਮੈਂ ਕਹਿੰਦਾ ਤੰਬੂਆ ਆਪਾਂ ਵਗ ਚਲੀਏ।
ਵਗ ਚੱਲ ਗਏ ਤਾਂ ਮੈਨੂੰ ਆਪ ਹੀ ਸਪੇਲਾ ਲੱਗਦਾ।
ਇਹ ਤਾਂ ਪੂਰਾ ਨਾਗ ਦਾ ਬੱਚਾ ਹੈਗਾ। ਇਹ ਜੀ ਬਹੁਤਾ ਕੌਡੀ ਵਾਲਾ ਸੱਪ ਵਾਂਗੂ ਫਣ ਚੱਕਦਾ, ਐ ਕਰਦਾ ਐ ਜਮਾਂ।
ਕੱਲ ਚੱਲ ਗਏ ਫਿਰ।
ਮੈਂ ਕਿਹਾ ਫਿਰ ਚੱਲੀਏ ਤੰਬੂਆ। ਚੰਗਾ ਭਗਤਾ,
ਚੰਗਾ ਫਿਰ, ਚੰਗਾ ਭਗਤਾ, ਗਾਂਹ ਨੂੰ ਬੀਨ ਬੂਨ ਲੈ ਕੇ ਆਵਾਂਗੇ, ਤੁਹਾਡੇ ਘਰੇ ਵਜਾ ਕੇ ਜਾਵਾਂਗੇ। ਜਿਹੜਾ ਤੁਹਾਡੇ ਘਰੇ ਨਾ ਆ ਗਿਆ, ਫੜ ਕੇ ਫੜ ਕੇ ਲੈ ਕੇ ਜਾਊਂ, ਪੱਕੀ ਜ਼ਬਾਨ ਹੈ ਤੇਰੇ ਨਾਲ।
ਆ ਨਾਗ ਨਾਗਣੀ ਜਿਹੜਾ ਵੀ ਹੋਇਆ ਬੱਚਾ ਉਹ ਲੈ ਕੇ ਜਾਵਾਂਗੇ ਚੇਲ ਚ। ਚੰਗਾ ਫਿਰ ਨਾਸ਼ਤਾ ਚੱਲਿਆ।
ਤੇ ਓਹੋ, ਮੈਂ ਤਾਂ ਭੁੱਲ ਗਿਆ ਸੀ।
ਕੀ ਹੋ ਗਿਆ ਤੰਬੂਆ?
ਉਹ ਕਾਕਾ, ਤੇਰੀ ਮੰਮੀ ਘਰੇ ਆ?
ਕੀ ਕੰਮ ਸੀ? ਹੈ ਨੀ ਘਰੇ।
ਉਹ ਇੱਕ ਰੀਲ ਬਣਾਉਣੀ ਸੀ, ਚਲ ਆ ਚੱਲੀਏ।
ਚੱਲ ਤੰਬੂਆ ਆ ਚੱਲੀਏ, ਤੂੰ ਮਰਵਾਵੇਂਗਾ ਪੈਣ ਦੇਣੀ ਦਾ। ਪਿੱਛੇ ਵੀ ਤੂੰ ਰੀਲ ਦੇ ਚੱਕਰ ਦੇ ਵਿੱਚ ਮਾਈ ਤੋਂ ਸੈਂਡਲ ਖਾ ਲਿਆ ਸੀਗਾ।
ਤੂੰ ਐ ਵੇਖ ਲੈ, ਉਂਝ ਬੀਬਾ ਬੀਬੀਆਂ ਵੀਹ ਵੀਹ ਰੀਲਾਂ ਬਣਾਉਂਦੀਆਂ ਨੇ, ਇੱਕ ਆਪਣੇ ਨਾਲ ਬਣਾਉਣੀ ਪੈ ਜੇ ਮੌਤ ਪੈ ਜਾ।
ਓਏ ਨਾਥਾਂ, ਆਪਾਂ ਨਾਥਾਂ ਵਾਲੇ ਕੰਮ ਕਰ ਲਈਏ, ਤੂੰ ਕਿਉਂ ਤੰਬੂਆ ਮੇਰਾ ਤੰਬੂ ਪਟਾਉਣਾ ਹੈ?
ਉਹ ਮੈਂ ਕਿਹਾ ਸੋਸ਼ਲ ਮੀਡੀਆ ਤੇ ਐਕਟਿਵ ਹੋ ਜਾਵਾਂਗੇ, ਜਿਹੜੇ ਘਰੇ ਜਾਵਾਂਗੇ ਉੱਥੇ ਇੱਕ ਬੀਬੀ ਨਾਲ ਸੈਲਫੀ ਕਰ ਲਈ, ਇੱਕ ਰੀਲ ਕਰ ਲਈ, ਨਾਲ ਬਲੌਗ ਬਣਾ ਲਿਆ, ਇਸ ਤਰ੍ਹਾਂ ਆਪਣੀ ਮਾਰਕੀਟ ਵੱਧ ਜਾਵੇਗੀ। ਲੋਕੀ ਸੋਚਣਗੇ ਜੋਗੀਆਂ ਨੂੰ ਚੰਗੀ ਖੈਰ ਪੈਂਦੀ ਆ। ਮੈਂ ਤਾਂ ਤੇਰਾ ਹੀ ਫਾਇਦਾ ਸੋਚਦਾ, ਹੋਰ ਮੈਂ ਕਿਹੜਾ ਤੇਰੇ ਨਾਲ ਜ਼ਮੀਨ ਬਣਾਉਣੀ ਹੈ ਲੰਬੂਆ ਜਿਹਾ।
ਓਏ ਤੰਬੂਆ ਮੇਰੀ ਗੱਲ ਸੁਣ ਲੈ, ਤੂੰ ਲੰਬੂ ਨੂੰ ਵੀ ਨਾਲ ਹੀ ਮਰਵਾਵੇਂਗਾ। ਤੇਰੇ ਲੱਛਣ ਮੈਨੂੰ ਸਹੀ ਨਹੀਂ ਲੱਗਦੇ। ਮੈਂ ਤੈਨੂੰ ਚੇਲਾ ਬਣਾਇਆ ਆ ਆਪਦਾ, ਹਾਲੇ ਤੈਨੂੰ ਅੱਧਾ ਚੇਲਾ ਮੁੰਨਿਆ, ਮੈਂ ਪੂਰਾ ਚੇਲਾ ਬਣਾਉਣਾ ਆ ਆਪਦਾ।
ਪਿਛਲੇ ਸਾਲ ਤਾਂ ਉੱਥੇ ਸੀਗਾ ਮੈਂ ਗੱਡੀਆਂ।
ਫਿਰ ਪੂਰਾ ਵੀ ਛੇਤੀ ਛੇਤੀ ਮੁੰਨ ਲੈ, ਕਿਉਂ ਅੱਧਾ ਮੁੰਨ ਕੇ ਮੇਰਾ ਜਲੂਸ ਕੱਢਿਆ
ਤੰਬੂਆ ਮੈਂ ਪਹਿਲਾਂ ਚੈੱਕ ਕਰਦਾ ਫਿਰਦਾ ਹੈਗਾ ਵੀ ਤੂੰ ਉਹਦੇ ਕਾਬਲ ਹੈਗਾ ਵੀ ਹੈ ਕਿ ਨਹੀਂ, ਪੂਰਾ ਚੇਲਾ ਬਣ।
ਹਾਂ।
ਅੱਜ ਕੱਲ ਚੇਲੇ ਬੜੇ ਤੱਤੇ ਨੇ, ਚੇਲੇ ਸਾਰਾ ਕੰਮ ਖਰਾਬ ਕਰ ਜਾਂਦੇ ਨੇ।
ਨੀ ਕੰਜਰ ਦਿਆ।
ਉਸਤਾਦਾਂ ਦੀ ਨਾ ਬਗਲੀ ਬੁਗਲੀ ਬਕਾ ਦਿੰਦੇ ਨੇ, ਅੱਗੇ ਬੜਿਆਂ ਨੇ ਬਕਾਈ ਹੈ।
ਰਜਿੰਦਰ ਵਾਲਾ ਭੈੜਾ ਨਾ।
ਚੱਲ ਕੋਈ ਗੱਲ ਨਹੀਂ, ਫਿਰ ਚੱਲ ਅਗਲੇ ਘਰ ਚੱਲੀਏ।
ਰਜਿੰਦਰ।
ਚੱਲ ਫਿਰ ਆ ਜਾ ਤੰਬੂਆ, ਅਗਲੇ ਘਰ ਚੱਲਦੇ ਆ, ਕਿਸੇ ਮਾਈ ਤੋਂ ਖੈਰ ਪਵਾਉਂਦੇ ਆ। ਭੁੱਖ ਬੜੀ ਲੱਗੀ ਏ, ਉਹ ਦਾਣੇ ਜੇ ਨੇ ਤਾਂ ਚਾਹ ਦੀ ਘੁੱਟ ਵੀ ਨਹੀਂ ਪਿਆਈ ਆਪਾਂ ਨੂੰ।
ਸਹੀ ਗੱਲ।
ਆ ਜਾ ਤੰਬੂਆ ਆ ਜਾ, ਅਗਲੇ ਘਰ ਚੱਲਦੇ ਆ, ਕਿਸੇ ਖੈਰ ਪਵਾਉਨੇ ਆ। ਤੂੰ ਥੋੜਾ ਜਿਹਾ ਨਾ ਜੀਭ ਤੇ ਕੰਟਰੋਲ ਰੱਖੀ ਤੰਬੂਆ।
ਓਏ ਮੇਰਾ ਤਾਂ ਚਾਹ ਪੀਣ ਨੂੰ ਜੀ ਕਰੀ ਜਾਂਦਾ, ਟਾਈਮ ਹੋ ਗਿਆ ਚਾਹ ਦਾ, ਦੋ ਵੱਜ ਗਏ ਆ।
ਓਏ ਆ ਜਾ ਤੰਬੂਆ, ਬੂਹਾ ਖੜਕਾ ਲਈਏ ਕਿਸੇ ਦਾ, ਫਿਰ ਦੇਖਦੇ ਆ ਕੀ ਕਹਿੰਦੀ ਆ ਮਾਈ ਕੋਈ। ਓ ਬੱਚਾ ਘਰ ਹੈਗਾ ਕੋਈ?
ਓਏ ਬੂਆ ਹੀ ਖੋਲ ਲੈ, ਤੂੰ ਕਰੇਗੀ ਪੁੱਛ ਕੇ ਲੈਣਾ, ਸਿੱਧਾ ਵੜ ਜਿਆ ਕਰ।
ਉਹ ਮੈਨੂੰ ਲੱਗਦਾ ਤੰਬੂਆ ਤੂੰ ਮਰਵਾਵੇਂਗਾ ਸਾਰਿਆਂ ਦੇ ਬੂਹੇ ਆਪ ਹੀ।
ਆਓ ਇੱਕ ਬੈਠਾ ਏ ਦਾਣਾ ਜਿਹਾ ਲੱਗਿਆ ਖੜਾ ਫੋਨ ਦੇ ਵਿੱਚ। ਹੋਰ ਬੱਚਾ, ਕੀ ਹਾਲ ਚਾਲ ਹੈ ਤੇਰਾ?
ਨਾ ਹਾਲ ਪੁੱਛਣ ਨੂੰ ਤੂੰ ਮਾਮਾ ਲੱਗਦਾ ਮੇਰਾ?
ਓਏ ਅੱਜ ਕੱਲ ਤਾਂ ਪਹਿਣ ਦੇਣੇ ਦੇ ਜਵਾਕ ਵੀ ਬਾਹਲੇ ਤੱਤੇ ਆ। ਵੇਖ ਲੈ ਕਿੱਥੋਂ ਬੋਲਿਆ ਕਿ ਮਾਮਾ ਲੱਗਦਾ। ਨਹੀਂ ਹੁਣ ਅਸੀਂ ਤੇਰੇ ਪਿਓ ਦੇ ਸਾਲੇ ਬਣ ਗਏ ਆ।
ਉਹ ਤੰਬੂਆ, ਤਾਂ ਹੀ ਤਾਂ ਤੈਨੂੰ ਕਿਹਾ ਹੈਗਾ ਮੈਂ, ਅੱਜ ਕੱਲ ਖੈਰ ਖੂਰ ਪਾਉਣ ਵਾਲੇ ਨਹੀਂ ਹੈਗੇ ਜਵਾਕ, ਅੱਜ ਕੱਲ ਤਾਂ ਸਿੱਧੇ ਗੱਲ ਨੂੰ ਆਉਂਦੇ ਆ।
ਓਏ ਤਾਂ ਹੀ ਤੈਨੂੰ ਕਹਿਣਾ ਹੁਣਾ ਸੋਸ਼ਲ ਮੀਡੀਆ ਦਾ ਕੰਮ ਚਲਾ ਲਈਏ, ਦੋ ਰੁਪਈਏ ਆਉਣ ਲੱਗ ਜਾਣਗੇ, ਮੰਗਿਆਂ ਬਾਲਾ ਟਾਈਮ ਨਹੀਂ ਚੱਲਣਾ ਆਪਾਂ।
ਮੈਨੂੰ ਤਾਂ ਆਪ ਐਂ ਲੱਗਦਾ ਤੰਬੂਆ, ਮੈਨੂੰ ਤੇਰੇ ਮਗਰ ਹੀ ਲੱਗਣਾ ਪੈਣਾ। ਮੈਨੂੰ ਲੱਗਦੀ ਆ ਅੱਜ ਕੱਲ ਉਸਤਾਦ ਨਾਲੋਂ ਚੇਲੇ ਮਾਰ ਕੇ ਨੇ।
ਓਏ ਯਾਰ, ਗੇਮ ਖੇਡਣ ਤੋਂ ਕਿਉਂ ਸਾਰਾ ਸਵਾਦ ਖਰਾਬ ਕਰੀ ਜਾਂਦੇ ਹੋ?
ਉਹ ਪੁੱਤਰਾ, ਫਿਰ ਕਿਹੜੀ ਗੇਮ ਖੇਡਦਾ ਦੱਸ ਫਿਰ ਮਾੜਾ ਜਾਂ ਨਾਥਾਂ ਨੂੰ ਵੀ ਮਾਰਦੇ ਆ ਨਿਗਾਹ ਤੇਰੀ ਤਕਦੀਰ ਤੇ।
ਓਏ ਤੰਬੂਆ, ਮੈਨੂੰ ਲੱਗਦਾ ਗੇਮਾਂ ਖੇਡ ਖੇਡ ਕੇ ਨਾ ਇਹ ਤਾਂ ਬਸ ਗੇਮਾਂ ਜੋਗਰੇ ਰਹਿ ਗਏ ਇਕੱਲੇ।
ਜਵਾਕਾਂ ਦਾ ਬੇੜਾ ਗਰਕ ਹੋ ਗਿਆ।
ਜਮੇ ਬੇੜਾ ਗਰਕ ਹੋ ਗਿਆ। ਐਡੇ ਐਡੇ ਚਾਪੜ ਜੇਡੇ ਹੱਥ ਵਿੱਚ ਮੋਬਾਈਲ ਲਈ ਫਿਰਦੇ ਨੇ।
ਹਾਂ।
ਧਿਆਨ ਹੈ ਨਹੀਂ ਇਹਨਾਂ ਦਾ, ਬੁੱਧੀ ਇਹਨਾਂ ਦੀ ਭ੍ਰਿਸ਼ਟ ਹੋਈ ਪਈ ਐ ਭ੍ਰਿਸ਼ਟ।